Hoshiarpur ਵਿਖੇ ਭੈਣ ਮਾਇਆਵਤੀ ਜੀ ਦਾ ਪੰਦਰਾਂ ਜਨਵਰੀ ਜਨਮ ਦਿਨ ਮੁਹੱਲਾ ਰਹੀਮਪੁਰ ਵਿਖੇ ਮਨਾਇਆ ਜਾ ਰਿਹਾ ਹੈ। ਇਸ ਮੌਕੇ ਬਸਪਾ ਪੰਜਾਬ ਪ੍ਰਧਾਨ avtar singh karimpuri ਨੇ ਆਮ ਆਦਮੀ ਪਾਰਟੀ ਨੂੰ ਦਲਿਤ ਵਿਰੋਧੀ ਦੱਸਦਿਆਂ ਕਿਹਾ ਕਿ ਪੰਜਾਬ 'ਚ ਨਸ਼ਿਆਂ ਨਾਲ ਨੌਜਵਾਨ ਪੀੜ੍ਹੀ ਖਤਮ ਹੋ ਰਹੀ ਹੈ ਅਤੇ ਰਾਜਨੀਤਿਕ ਤੌਰ ਤੇ ਆਮ ਆਦਮੀ ਪਾਰਟੀ ਦਲਿਤਾਂ ਦਾ ਕਤਲ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ jan punjabi news ਦੀ ਵਿਸ਼ੇਸ਼ ਰਿਪੋਰਟ।
bahujan samaj party ਵੱਲੋਂ ਪੰਦਰਾਂ ਜਨਵਰੀ ਨੂੰ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਜੀ ਦਾ ਜਨਮ ਦਿਨ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਜ਼ਿਲ੍ਹਾ ਪੱਧਰ ਤੇ ਮਨਾਇਆ ਜਾਊਗਾ। ਜ਼ਿਲ੍ਹਾ ਹੁਸ਼ਿਆਰਪੁਰ ਦਾ ਪ੍ਰੋਗਰਾਮ ਰਹੀਮਪੁਰ ਦੇ ਵਿੱਚ ਜ਼ਿਲ੍ਹਾ ਪੱਧਰ ਤੇ bahujan samaj party ਨੇ ਭੈਣ ਜੀ ਦਾ ਜਨਮ ਦਿਨ ਮਨਾਉਣ ਦੇ ਲਈ ਫੈਸਲਾ ਲਿਆ। ਅੱਜ ਖਾਸ ਕਰਕੇ ਉਸ ਪ੍ਰੋਗਰਾਮ ਦੀਆਂ ਤਿਆਰੀਆਂ ਲਈ ਜ਼ਿਲ੍ਹੇ ਦੀ ਮੀਟਿੰਗ ਸੀ, ਜਿਹਦੇ ਵਿੱਚ ਮੈਂ ਖੁਦ ਸ਼ਾਮਲ ਹੋ ਕੇ ਵਰਕਰਾਂ ਦੀਆਂ ਡਿਊਟੀਆਂ ਲਗਾਈਆਂ। ਸਾਰੇ ਬੀਐਸਪੀ ਦੇ ਅਣਖੀ ਯੋਧੇ ਆਪਣੇ ਆਪਣੇ ਪਿੰਡਾਂ ਚੋਂ, ਮੁਹੱਲਿਆਂ ਚੋਂ ਗੱਡੀਆਂ, ਫੋਰ ਵੀਲਰ ਲੈ ਕੇ ਆਉਣਗੇ ਔਰ ਉਸ ਦਿਨ ਭੈਣ ਕੁਮਾਰੀ ਮਾਇਆਵਤੀ ਜੀ ਦੀ ਜ਼ਿੰਦਗੀ ਦੇ ਸੰਘਰਸ਼ ਦੇ ਉੱਪਰ ਵਿਚਾਰ ਚਰਚਾ ਕੀਤੀ ਜਾਊਗੀ।
ਤੇ ਜਿਸ ਤਰ੍ਹਾਂ ਸਰ ਅ, jasvir singh garhi ਉਹਨਾਂ ਨੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਤਸਵੀਰ ਭਗਵੰਤ ਮਾਨ ਨੂੰ ਦਿੱਤੀ ਆ, ਤੇ ਕੀ ਸਰ ਉਹ ਤਸਵੀਰ ਜਿਹੜੀ ਆ ਉਹ ਦਫ਼ਤਰ ਦੇ ਵਿੱਚ ਲੱਗੀ ਹੈ ਕਿ ਨਹੀਂ ਲੱਗੀ ਵਿੱਚ?
ਦੇਖੋ, ਆਮ ਪਾਰਟੀ ਜਿਹੜੀ ਆ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਤਸਵੀਰ ਆਪਣੇ ਸਿਰ ਤੇ ਲਾਉਂਦੀ ਹੈ, ਲੇਕਿਨ ਪੰਜਾਬ ਚੋਂ ਸੱਤ ਰਾਜ ਸਭਾ ਦੇ ਮੈਂਬਰ ਬਣਾਏ ਉਹਨਾਂ ਨੇ, ਕੋਈ ਵੀ ਸ਼ਡਿਊਲ ਕਾਸਟ ਨਹੀਂ। ਪੰਜਾਬ ਦੇ ਅੰਦਰ ਪੰਜ ਮੇਅਰ ਜਿਹੜੀਆਂ ਕਾਰਪੋਰੇਸ਼ਨ ਦੀ ਹੁਣ ਚੋਣਾਂ ਹੋਈਆਂ, ਉਹ ਡਿਕਲੇਅਰ ਕੀਤੇ ਮੇਅਰਾਂ ਦੀ ਚੋਣ, ਇੱਕ ਵੀ ਉਹਦੇ ਵਿੱਚ ਸ਼ਡਿਊਲ ਕਾਸਟ ਲਈ ਰਾਖਵੀਂ ਨਹੀਂ ਰੱਖੀ। ਪੰਜਾਬ ਦੇ ਵਿੱਚ ਜਿੱਥੇ ਮਿਊਨਿਸਪਲ ਕਮਿਸ਼ਨਰ ਨੇ, ਜਿੱਥੇ ਕਮਿਸ਼ਨਰੀ ਸਿਸਟਮ ਲਾਗੂ ਕੀਤਾ ਪੁਲਿਸ ਦਾ ਵੀ, ਈਵਨ ਇੱਕ ਵੀ ਸ਼ਡਿਊਲ ਕਾਸਟ ਪੁਲਿਸ ਕਮਿਸ਼ਨਰ ਨਹੀਂ ਲਗਾਇਆ। ਤਾਂ ਪੰਜਾਬ ਦੇ ਅੰਦਰ ਆਮ ਪਾਰਟੀ ਜਿਹੜੀ ਆ, ਐਸਸੀ ਕਮਿਸ਼ਨ ਦਾ ਚੇਅਰਮੈਨ ਵੀ ਕਿਸੇ ਗੈਰ ਸ਼ਡਿਊਲ ਕਾਸਟ ਨੂੰ ਲਗਾਇਆ ਹੋਇਆ। ਤੇ ਇਸ ਕਰਕੇ ਪੰਜਾਬ ਦੀ ਸਰਕਾਰ ਜਿਹੜੀ ਆਮ ਪਾਰਟੀ ਦੀ ਸਰਕਾਰ, ਉਹ ਦਲਿਤਾਂ ਦਾ ਰਾਜਨੀਤਿਕ ਕਤਲ ਕਰ ਰਹੀ ਹੈ, ਚਾਹੇ ਉਹ ਰਾਜ ਸਭਾ ਦੀਆਂ ਸੀਟਾਂ ਹੋਣ, ਚਾਹੇ ਉਹ ਐਸਸੀ ਕਮਿਸ਼ਨ ਹੋਏ ਜਾਂ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਮੇਅਰਾਂ ਦੀ ਫੈਸਲੇ ਦੀ ਗੱਲ ਹੋਏ। ਤੋ ਸਾਹਿਬ ਕਾਂਸ਼ੀ ਰਾਮ ਦੀ ਫੋਟੋ ਜਿਹੜੀ ਆ ਲਿਜਾ ਕੇ ਜਿਹੜੀ ਦਿੱਤੀ ਗਈ ਉੱਥੇ, ਕਾਂਸ਼ੀ ਰਾਮ ਸਾਹਿਬ ਦਾ ਅੰਦੋਲਨ ਸਰੈਂਡਰ ਕਰਨ ਦਾ ਜਿਹੜਾ ਇੱਕ ਸੰਕੇਤ ਦਿੱਤਾ ਗਿਆ, ਉਹ ਅਸੀਂ ਪੰਦਰਾਂ ਮਾਰਚ ਨੂੰ ਜਦੋਂ ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਆਏਗਾ ਤਾਂ bahujan samaj party ਦਿਖਾਏਗੀ ਸਾਹਿਬ ਕਾਂਸ਼ੀ ਰਾਮ ਜੀ ਦੇ ਯੋਧੇ ਪੰਜਾਬ ਦੇ ਅੰਦਰ ਸਾਹਿਬ ਕਾਂਸ਼ੀ ਰਾਮ ਜੀ ਦਾ ਅੰਦੋਲਨ ਬੁਲੰਦੀਆਂ ਤੇ ਪਹੁੰਚਾ ਕੇ ਦਿਖਾਣਗੇ ਔਰ ਦੋ ਹਜ਼ਾਰ ਸਤਾਈ ਚ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ।
ਤੇ ਸਰ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਜਿਹੜੀ ਅ, ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਜਿਹੜੀ ਸਕੀਮ ਜਿਹੜੀ ਆ ਲਾ- ਜਲਦੀ ਜਿਹੜੀ ਚਾਲੂ ਕੀਤੀ ਜਾਵੇ, ਪਰ ਤਿੰਨ ਸਾਲ ਹੋ ਗਏ, ਹਾਲੇ ਤੱਕ ਇਹ ਸਕੀਮ ਜਿਹੜੀ ਚਾਲੂ ਨਹੀਂ ਕੀਤੀ ਗਈ।
ਦੇਖੋ, ਦਿੱਲੀ ਦੇ ਵਿੱਚ ਵੀ ਹੁਣ ਫਾਰਮ ਭਰ ਰਹੇ ਆ ਕਿ ਸਾਨੂੰ ਵੋਟਾਂ ਪਾ ਦਿਓ, ਅਸੀਂ ਇੱਕੀ ਇੱਕੀ ਸੌ ਤੁਹਾਡੇ ਖਾਤਿਆਂ ਦੇ ਬੀਬੀਆਂ ਦੇ ਵਿੱਚ ਪਾਵਾਂਗੇ। ਤੋ ਆਮ ਪਾਰਟੀ ਜਿਹੜੀ ਆ, ਕਾਂਸ਼ੀ ਰਾਮ ਸਾਹਿਬ ਨੇ ਕਿਹਾ ਸੀ ਕਿ ਸਾਨੂੰ ਸ਼ਾਸਕ ਜਮਾਤ ਦਾ ਚਰਿੱਤਰ ਨਿਰਮਾਣ ਕਰਨਾ, ਰੂਲਿੰਗ ਕਲਾਸ ਦਾ ਕਰੈਕਟਰ ਬਿਲਡ ਕਰਨਾ, ਤੋ ਆਮ ਪਾਰਟੀ ਬੈਗਰ ਕਲਾਸ ਦਾ ਕਰੈਕਟਰ ਬਿਲਡ ਕਰਨ ਦੇ ਵਿੱਚ ਲੱਗੀ ਹੋਈ ਹੈ। ਤਿੰਨ ਸਾਲ ਇਹਨਾਂ ਨੇ ਕੱਢ ਲਏ, ਹੋ ਸਕਦਾ ਇਲੈਕਸ਼ਨ ਤੋਂ ਚਾਰ ਛੇ ਮਹੀਨੇ ਪਹਿਲਾਂ ਜਾ ਕੇ ਇਹ ਵੋਟਾਂ ਦਾ ਵਪਾਰ ਨੋਟਾਂ ਨਾਲ ਕਰਨੇ ਦੇ ਲਈ ਪਾ ਵੀ ਦੇਣ, ਪਰੰਤੂ ਸਾਡੀਆਂ ਭੈਣਾਂ ਨੂੰ, ਸਾਡੀਆਂ ਬੀਬੀਆਂ ਨੂੰ, ਮਾਤਾਵਾਂ ਨੂੰ ਸੁਚੇਤ ਔਰ ਸਾਵਧਾਨ ਰਹਿਣਾ ਚਾਹੀਦਾ ਕਿ ਜਿਹੜੀ ਸ਼ਾਸਕ ਜਮਾਤ ਬਣਨਾ ਚਾਹੁੰਦੀ ਆ, ਸ਼ਾਸਕ ਜਮਾਤ ਨੂੰ ਸੱਤਾ ਤੋਂ ਥੱਲੇ ਕੁਝ ਵੀ ਮਨਜ਼ੂਰ ਨਹੀਂ ਹੁੰਦਾ। Punjab sarkar ਦੀ ਇਹ ਵਾਅਦਾ ਖਿਲਾਫੀ ਹੁਣ ਤੱਕ ਰਹੀ ਆ, ਆਉਣ ਵਾਲੇ ਸਮੇਂ 'ਚ ਵੀ ਅਜੇ ਰਹੂਗੀ, ਕਿਉਂਕਿ ਪੰਜਾਬ ਦੀ ਆਰਥਿਕਤਾ ਇਹਨਾਂ ਨੇ ਬਰਬਾਦ ਕਰ ਦਿੱਤੀ ਆ। ਲੇਕਿਨ ਬੀਐਸਪੀ ਕਾਂਸ਼ੀ ਰਾਮ ਸਾਹਿਬ ਦੇ ਏਜੰਡੇ ਤੇ ਅੱਗੇ ਵਧ ਰਹੀ ਹੈ। ਕਾਂਸ਼ੀ ਰਾਮ ਸਾਹਿਬ ਕਹਿੰਦੇ ਸੀ ਕਿ ਸਾਨੂੰ ਜਨਤਾ ਦੀ ਪਰਚੇਜਿੰਗ ਕਪੈਸਿਟੀ ਵਧਾਉਣੀ ਆ, ਖਰੀਦ ਸ਼ਕਤੀ ਵਧਾਉਣੀ ਆ, ਰੁਜ਼ਗਾਰ ਦੇਣਾ। ਰਾਹਤ ਔਰ ਰੁਜ਼ਗਾਰ 'ਚ ਫਰਕ ਹੁੰਦਾ ਹੈ। ਅਗਰ ਅਸੀਂ ਰੁਜ਼ਗਾਰ ਦੇ ਮੌਕੇ ਪੈਦਾ ਕਰ ਦਿਆਂਗੇ ਤਾਂ ਜਨਤਾ ਆਪਣੇ ਆਪ ਆਪਣੀ ਜ਼ਿੰਦਗੀ ਦੀਆਂ ਜ਼ਰੂਰਤਾਂ ਪੂਰੀਆਂ ਕਰ ਲੂਗੀ।
ਤੇ ਜਿਸ ਤਰ੍ਹਾਂ ਸਰ ਹੁਣ ਆਮ ਆਦਮੀ ਪਾਰਟੀ ਦੇ ਅ, ਆਟਾ ਦਾਲ ਜਿਹੜੀ ਸਕੀਮ ਆ ਬਿਲਕੁਲ ਹੀ ਬੰਦ ਕਰਤੀ ਗਈ ਆ। ਗਰੀਬ ਵਰਗ ਜਿਹੜਾ ਆ ਕਾਫੀ ਜਿਹੜਾ ਅ, ਆਟੇ ਦਾਲ ਨੂੰ ਲੈ ਕੇ ਸਮੱਸਿਆ ਆ ਰਹੀ ਹੈ, ਕਾਫੀ ਲੋਕ ਜਿਹੜੇ ਭੁੱਖੇ ਸੋ ਰਹੇ ਆ ਪੰਜਾਬ ਦੇ ਵਿੱਚ।
ਦੇਖੋ, ਮੈਂ ਆਮ ਆਦਮੀ ਪਾਰਟੀ ਦੇ ਕਿਰਦਾਰ ਦੇ ਬਾਰੇ ਤੁਹਾਨੂੰ ਦੱਸ ਦਿੱਤਾ ਕਿ ਇਹ ਆਮ ਆਦਮੀ ਪਾਰਟੀ ਜਾਂ ਦੇਸ਼ ਦੀ ਸੱਤਾਧਾਰੀ ਬੀਜੇਪੀ ਇਹ ਕਦੇ ਵੀ ਲੋਕਾਂ ਤੋਂ ਵੋਟ ਇਹ ਕਹਿ ਕੇ ਨਹੀਂ ਮੰਗਦੇ ਕਿ ਅਸੀਂ ਕਿੰਨੇ ਅਧਿਕਾਰੀ ਪੈਦਾ ਕੀਤੇ ਆ। ਇਹ ਵੋਟ ਇਹ ਕਹਿ ਕੇ ਮੰਗਦੇ ਆ ਕਿ ਅਸੀਂ ਕਿੰਨੇ ਭਿਖਾਰੀ ਪੈਦਾ ਕੀਤੇ। ਤੋ ਇਸ ਕਰਕੇ bahujan samaj party, ਮੈਂ ਫਿਰ ਕਹਿੰਦਾ ਕਿ ਬਹੁਜਨ ਸਮਾਜ ਨੂੰ ਸ਼ਾਸਕ ਜਮਾਤ ਦਾ ਚਰਿੱਤਰ ਨਿਰਮਾਣ ਕਰਨ ਦੇ ਅੰਦੋਲਨ ਤੇ ਧਿਆਨ ਦੇਣਾ ਚਾਹੀਦਾ ਔਰ ਦੋ ਹਜ਼ਾਰ ਸਤਾਈ ਚ ਪੰਜਾਬ ਦੀ ਸੱਤਾ ਆਪਣੇ ਹੱਥਾਂ 'ਚ ਲੈ ਕੇ ਪੰਜਾਬ ਦੀ ਜਨਤਾ ਦੀ ਤਕਦੀਰ ਔਰ ਤਸਵੀਰ ਬਦਲਣਾ ਚਾਹੁੰਦੀ ਹੈ bahujan samaj party.
ਤੇ ਜਿਸ ਤਰ੍ਹਾਂ ਸਰ ਹੁਣ ਗੁਰਦਾਸ ਸੈਲੇ ਹੋਣੀ ਜਿਹੜੇ ਆ ਪਹਿਲਾਂ ਕਾਂਗਰਸ ਦੇ ਵਿੱਚ ਚਲੇ ਗਏ, ਉਸ ਤੋਂ ਬਾਅਦ ਫਿਰ ਉਹ ਜਿਹੜਾ ਬੀਐਸਪੀ 'ਚ ਆ ਗਏ ਸੀ, ਬੀਐਸਪੀ ਦੇ ਵਿੱਚ ਉਹਨਾਂ ਨੂੰ ਵੱਡੀ ਵੱਡੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਆ, ਫਿਰ ਵੀ ਉਹ ਛੱਡ ਕੇ ਜਿਹੜੇ ਆਮ ਆਦਮੀ ਪਾਰਟੀ 'ਚ ਚਲੇ ਗਏ ਆ, ਤੇ ਕੀ ਕਹਿਣਾ ਚਾਹੋਗੇ ਸਰ ਉਸ ਬਾਰੇ?
ਹੁਣ ਉਹਦੀ ਚਿੰਤਾ ਆਮ ਆਦਮੀ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜਾ ਆਮ ਆਦਮੀ 'ਚ ਜਾਂਦਾ ਉਹ ਫਿਰ ਅੱਗੇ ਬੀਜੇਪੀ 'ਚ ਜਾਂਦਾ। ਇਸ ਕਰਕੇ ਉਹ ਦੇਖਣ ਹੁਣ ਕਿੱਦਾਂ ਰੋਕਣਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।